ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਆਪਾਂ ਜੀ ਜਾ ਰਹੇ ਹਾਂ ਭੈਣ ਕੋਲ ਤੇ ਆਪਾਂ ਕਰ ਰਹੇ ਹਾਂ ਤਿਆਰੀ ਨਿੰਮ ਬੰਨਣ ਦੀ ਤੇ ਘਰੋਂ ਤਿਆਰੀ ਕਰਦੇ ਹਾਂ ਆਪਦੀ ਕੱਪੜੇ ਲੀੜੇ ਦੀ ਤੇ ਤੁਹਾਡੇ ਨਾਲ ਕਰਦੇ ਹਾਂ ਸ਼ੇਅਰ। ਤੁਸੀਂ ਵੀ ਦੱਸੋ, ਤੁਹਾਡੇ ਵੀ ਇੰਨਾ ਗਾਹ ਪੈਂਦਾ ਕੱਪੜਿਆਂ ਦਾ? ਅਸੀਂ ਤਾਂ ਇਸ ਤਰ੍ਹਾਂ ਹੀ ਲੱਦ ਕੇ ਗੱਡੀ 'ਚ ਕੱਪੜੇ ਰੱਖ ਲੈਂਦੇ ਹਾਂ। ਮੈਂ ਜਾ ਕੇ ਬਾਹਰ ਨਹੀਂ ਕੱਪੜੇ ਕੱਢਦੀ ਹੁੰਦੀ ਆਪਦੇ, ਕਿਉਂਕਿ ਗੱਡੀ 'ਚ ਹੀ ਰੱਖੀ ਜਾਂਦੇ ਹਾਂ, ਗੱਡੀ 'ਚ ਹੀ ਲਾਹੀ ਜਾਂਦੇ ਹਾਂ, ਗੱਡੀ 'ਚ ਹੀ ਚੱਕ ਕੇ ਪਾਈ ਜਾਂਦੇ ਹਾਂ। ਜਦੋਂ ਅਸੀਂ ਬਾਹਰ ਕੱਪੜੇ ਲਾਹ ਕੇ ਰੱਖਦੇ ਹਾਂ ਤਾਂ ਫਿਰ ਸਾਡੇ ਬਾਹਲਾ ਗਾਹ ਪੈ ਜਾਂਦਾ। ਤੇ ਆਪਾਂ ਹੁਣ ਇਹਨਾਂ ਨੂੰ ਇਸ ਤਰ੍ਹਾਂ ਹੀ ਗੱਡੀ 'ਚ ਰੱਖ ਲਾਂਗੇ। ਮੈਂ ਤੁਹਾਨੂੰ ਦਿਖਾਉਣੀ ਆ ਵੀ ਕਿਹੜੇ ਕਿਹੜੇ ਸੂਟ ਆਪਾਂ ਨਾਲ ਲੈ ਕੇ ਜਾਵਾਂਗੇ। ਤੇ ਇੱਕ ਤਾਂ ਮੈਂ ਆਹ ਸੂਟ ਲੈ ਕੇ ਜਾਊਂਗੀ ਨਾਲ, ਕਿਉਂਕਿ ਮੌਸਮ ਥੋੜ੍ਹਾ ਜਿਹਾ ਜੇ ਗਰਮੀ ਵਾਲਾ, ਬਾਹਲਾ ਉਹ ਨਹੀਂ ਹੈਗਾ ਮੌਸਮ। ਤੇ ਇੱਕ ਆਹ ਸੂਟ ਲੈ ਜਾਵਾਂਗੇ ਆਪਾਂ ਨਾਲ। ਤੁਸੀਂ ਮੇਰੇ ਪਹਿਲਾਂ ਵੀਡੀਓ 'ਚ ਦੇਖਿਆ ਪਾਏ ਹੋਏ ਸੂਟ। ਤੇ ਇੱਕ ਆਹ ਸੂਟ ਲੈ ਜਾਵਾਂਗੇ ਜੇ ਕਿਤੇ ਪਾਉਣਾ ਹੋਇਆ। ਐਕਸਟਰਾ ਸੂਟ ਲੈ ਜਾਵਾਂਗੇ ਆਪਣੇ ਕੋਲ, ਕਿਉਂਕਿ ਆਪਾਂ ਗੱਡੀ 'ਚ ਹੀ ਰੱਖਣੇ, ਕਿਹੜਾ ਆਪਾਂ ਚੱਕ ਕੇ ਲੈ ਕੇ ਜਾਣੇ ਆ। ਆਹ ਆਪਾਂ ਰਾਤ ਨੂੰ ਪਾਉਣ ਵਾਸਤੇ ਲੋਅਰ ਤੇ ਟੀ ਸ਼ਰਟ ਲੈ ਲਈ। ਤੇ ਤੁਸੀਂ ਵੀ ਦੱਸਣਾ ਵੀ ਤੁਹਾਡਾ ਵੀ ਇਹੀ ਹਾਲ ਆ ਕੱਪੜੇ ਲੀੜੇ ਪ੍ਰਤੀ। ਸਾਡੇ ਕੋਲ ਕਿੰਨੇ ਮਰਜ਼ੀ ਕੱਪੜੇ ਘਰੇ ਹੋਣ, ਪਤਾ ਨਹੀਂ ਸਾਰੀਆਂ ਭੈਣਾਂ ਦਾ ਹਾਲ ਇਹੀ ਹੈ, ਪਤਾ ਨਹੀਂ ਮੇਰਾ ਇਹੀ ਹਾਲ ਆ। ਪਰ ਜਦੋਂ ਕਿਤੇ ਜਾਣਾ ਹੁੰਦਾ, ਉਦੋਂ ਕੋਈ ਸੂਟ ਨਹੀਂ ਥਿਆਉਂਦਾ ਹੁੰਦਾ। ਬਸ ਇਸ ਤਰ੍ਹਾਂ ਹੀ ਇਹਨਾਂ ਨੂੰ ਰੱਖ ਲਾਂਗੇ ਅਸੀਂ ਗੱਡੀ 'ਚ। ਤੇ ਆਹ ਮੈਂ ਸੂਟ ਨਵਾਂ ਤਿਆਰ ਕਰਵਾਇਆ ਕੱਲ੍ਹ, ਕਿਉਂਕਿ ਮੌਸਮ ਨਾ ਤਾਂ ਬਾਹਲਾ, ਬਹੁਤ ਜ਼ਿਆਦਾ ਗਰਮੀ ਆ, ਹਜੇ ਦੂਜੇ ਕੱਪੜੇ ਪਾਉਣ ਨੂੰ ਜੀ ਨਹੀਂ ਕਰਦਾ। ਆਹ ਟੈਬੀ ਦਾ ਦੁਪੱਟਾ ਇਸ ਤਰ੍ਹਾਂ ਲੈਸ ਲਾ ਕੇ ਤਿਆਰ ਕਰਵਾਇਆ ਮੈਂ। ਇਹ ਰਾਤ 11 ਵਜੇ ਫੜ ਕੇ ਲਿਆਂਦਾ ਸੂਟ। ਜਦੋਂ ਜਾਣਾ ਹੁੰਦਾ ਤਾਂ ਸਾਡੇ ਕੋਲ ਕੱਪੜੇ ਮੁੱਕ ਜਾਂਦੇ ਆ। ਤੇ ਆਹ ਮੈਂ ਸਲਵਾਰ ਇਸ ਤਰ੍ਹਾਂ ਕਢਾਈ ਕਰਵਾਈ ਹੈ, ਸਲਵਾਰ ਦਾ ਵਰਕ ਕਰਵਾਇਆ ਸੰਗਰੂਰ ਤੋਂ। ਤੇ ਹਲਕਾ ਜਿਹਾ ਸੂਟ, ਬਾਹਲੇ ਉਹ ਗਰਮੀ ਵਾਲੇ ਲਾਈਨਿੰਗ ਵਾਲੇ ਹੁਣ ਨਹੀਂ ਪੈਂਦੇ ਸੂਟ। ਤੇ ਆਹ ਮੇਰਾ ਕਮੀਜ਼ ਆ, ਦੇਖੋ ਤੁਸੀਂ, ਮੈਂ ਹੁਣੀ ਤੁਹਾਡੇ ਸਾਹਮਣੇ ਖੋਲ੍ਹਦੀ ਹਾਂ, ਪਹਿਲਾਂ ਮੈਂ ਖੋਲ੍ਹ ਕੇ ਨਹੀਂ ਦੇਖੇ ਕੱਪੜੇ। ਆਹ ਆਪਣਾ ਕਮੀਜ਼ ਆ, ਥੋੜ੍ਹੀ ਮੈਂ ਖੁੱਲ੍ਹੀ ਪਾਉਣੀ ਆ ਸੂਟ, ਟਾਈਟ ਮੈਥੋਂ ਰੱਖੇ ਨਹੀਂ ਜਾਂਦੇ। ਤੇ ਹੁਣ ਆਪਾਂ ਤੁਹਾਨੂੰ ਪਾ ਕੇ ਦਿਖਾਵਾਂਗੇ ਵੀਡੀਓ 'ਚ। ਤੇ ਆਹ ਆਪਾਂ ਪਰਸ ਲੈ ਲਿਆ ਜੀ, ਇਹ ਮੇਰੀ ਭਾਣਜੀ ਲੈ ਕੇ ਆਈ ਸੀ ਮੈਨੂੰ ਕੈਨੇਡਾ ਤੋਂ। ਮੈਂ ਚੱਕਿਆ ਨਹੀਂ ਕਦੇ ਵੀ, ਮੈਨੂੰ ਦੂਜੇ ਪਰਸ ਚੱਕਣ ਦੀ ਸੁਭਾਅ, ਕਿਉਂਕਿ ਇਹਦੇ 'ਚ ਸਮਾਨ ਘੱਟ ਪੈਂਦਾ, ਇਸ ਕਰਕੇ ਮੈਂ ਇਹ ਪਰਸ ਘੱਟ ਚੱਕਦੀ ਹਾਂ ਤੇ ਦੂਜੇ ਪਰਸ ਹੀ ਜ਼ਿਆਦਾ ਚੱਕਦੀ ਹਾਂ। ਚਲ ਅੱਜ ਫਿਰ ਮੈਨੂੰ ਐਂ ਹੋਇਆ ਮੇਰੇ ਸੂਟ ਨਾਲ ਮੈਚਿੰਗ ਜੀ ਕਰਦਾ, ਵੀ ਮੈਂ ਦੇਖੂੰ ਜੇ ਮੈਂ ਪਾਇਆ ਮੋਢੇ 'ਤੇ। ਵੈਸੇ ਮੈਂ ਇਹੋ ਜਿਹੇ ਪਰਸ ਹੀ ਵੱਧ ਯੂਜ ਕਰਦੀ ਹਾਂ, ਆਪੋ ਆਪਣੀ ਪਸੰਦ ਹੁੰਦੀ, ਕਿਉਂਕਿ ਇਹ ਸਮਾਨ ਨਾਲ ਭਰੀ ਜਾਂਦੇ ਆ ਬੋਰੀ ਵਾਂਗੂ ਇਹਨੂੰ ਚੰਗੀ ਤਰ੍ਹਾਂ। ਮੈਨੂੰ ਉੱਥੇ ਸਾਰੇ ਹੱਸਣ ਲੱਗ ਜਾਂਦੇ, ਇੰਨਾ ਤੇਰੇ ਪਰਸ 'ਚ ਕੀ ਪਾਇਆ ਹੋਇਆ, ਜਿਹੜੇ ਇੰਨੇ ਲੱਦੇ ਹੋਏ ਨੇ ਪਰਸ ਤੇਰੇ। ਬਸ ਆਹ ਪਰਸ ਮੈਨੂੰ ਜ਼ਿਆਦਾ ਪਸੰਦ ਆਇਆ। ਇਹ ਕੁਛ ਪਰਸ ਮੇਰੇ ਬੇਟੇ ਨੇ ਮੈਨੂੰ ਚੰਡੀਗੜ੍ਹੋਂ ਲਿਆ ਕੇ ਦਿੱਤਾ ਸੀ। ਇਹ ਵੀ ਬਹੁਤ ਸੋਹਣਾ ਪਸੰਦ ਆ ਮੈਨੂੰ ਪਰਸ। ਮੇਰਾ ਬੇਟਾ ਮੈਨੂੰ ਹਰੇਕ ਚੀਜ਼ ਆਪ ਖਰੀਦ ਕੇ ਲਿਆ ਕੇ ਦਿੰਦਾ, ਮੰਮੀ ਤੈਂ ਕੀ ਲੈਣਾ, ਇਹ ਉਹਨਾਂ ਨੇ ਚੰਡੀਗੜ੍ਹ ਤੋਂ ਲਿਆ ਕੇ ਦਿੱਤਾ ਸੀ। ਬਹੁਤ ਹੀ ਸੋਹਣਾ ਪਰਸ ਆ। ਹੁਣ ਇੱਕ ਆਪਾਂ ਨੂੰ ਹੋਰ ਪਰਸ ਭੇਜ ਰਿਹਾ ਉਹ ਬਾਹਰੋਂ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਪਰਸ ਇਹ ਵੀ ਪਿਆਰਾ, ਪਰ ਬਸ ਕਮੀਆਂ ਵਿੱਚ ਵੀ ਮੈਂ ਕੂੜਾ ਕਬਾੜ ਇਕੱਠਾ ਕਰਕੇ ਪਾਉਣਾ ਹੁੰਦਾ, ਜੋ ਵੀ ਚੀਜ਼ ਪਾਉਣੀ। ਮੈਂ ਇਹ ਨਹੀਂ ਹੈਗਾ ਵੀ ਮੇਰੀ ਭਾਣਜੀ ਨੇ ਮੈਨੂੰ ਪਰਸ ਸੋਹਣਾ ਵੀ ਲਿਆ ਕੇ ਦਿੱਤਾ, ਬਹੁਤ ਸੋਹਣਾ ਪਰਸ ਆ, ਪਰ ਮੈਨੂੰ ਕੂੜਾ ਕਬਾੜ ਇਕੱਠਾ ਕਰਨ ਦੀ ਪਾਉਣ ਦੀ ਆਦਤ ਆ, ਉਹਦੇ ਬਿਨਾਂ ਮੈਂ ਰਹਿ ਨਹੀਂ ਸਕਦੀ ਹੈਗੀ। ਤੇ ਇਹ ਪਰਸ ਮੈਂ ਅੱਜ ਪਹਿਲੀ ਵਾਰ ਚੱਕੂੰਗੀ, ਹੋ ਸਕਿਆ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੂੰਗੀ। ਤੇ ਹੁਣ ਆਪਾਂ ਪ੍ਰਧਾਨ ਜੀ ਨੇ ਪੈਂਟ ਪਾ ਲਈ ਆ, ਉਹ ਸ਼ਰਟ ਪਾਉਣਗੇ। ਬੇਟੇ ਦੀ ਫਰਮਾਇਸ਼ ਤੇ ਬਾਹਰਲਾ ਬੇਟਾ ਕਹਿੰਦਾ, ਡੈਡੀ ਅੱਜ ਕੁੜਤਾ ਪਜਾਮਾ ਨਹੀਂ ਪਾਉਣਾ, ਤੁਸੀਂ ਵੀ ਪੈਂਟ ਸ਼ਰਟ ਪਾਉਣੀ ਹੈ। ਇਹ ਪ੍ਰਧਾਨ ਜੀ ਨੇ ਸਿਲਾਈ ਸੀ, ਇਹ ਆਪ ਘਰੇ ਸਿਲਾ ਕੇ ਪਵਾਉਂਦੇ ਆ ਪੈਂਟਾਂ ਸ਼ਰਟਾਂ ਦਰਜੀ ਤੋਂ, ਮੁੱਲ ਦੀਆਂ ਨਹੀਂ ਪਾਉਂਦੇ। ਤੇ ਉਹ ਕਹਿੰਦੇ, ਡੈਡੀ ਨਹੀਂ, ਤੁਸੀਂ ਵੀ ਕੱਲ੍ਹ ਨੂੰ ਪੈਂਟ ਸ਼ਰਟ ਪਾ ਕੇ ਜਾਇਓ। ਵੈਸੇ ਕੁੜਤੇ ਪਜਾਮੇ ਪਾਉਂਦੇ। ਦੱਸਿਓ ਸਾਡੀ ਕਿਵੇਂ ਮੈਚਿੰਗ ਲੱਗੂਗੀ ਅੱਗੇ ਵੀਡੀਓ 'ਚ। ਤੇ ਆਹ ਆਕਾਸ਼ ਦਾ ਮੈਂ ਕੁੜਤਾ ਪਜਾਮਾ ਕੱਢਤਾ, ਜੇ ਉਹਨਾਂ ਨੇ ਪਾਉਣਾ ਹੋਇਆ ਪਾ ਲੈਣਗੇ, ਨਹੀਂ ਬਸ ਆਕਾਸ਼ ਵੀ ਥੋੜ੍ਹੇ ਜਿਹੇ ਟੀ-ਸ਼ਰਟਾਂ 'ਚ ਹੀ ਵੱਧ ਰਹਿੰਦਾ। ਆਹ ਜਰਾਬਾਂ, ਅੰਡਰਵੀਅਰ ਵਗੈਰਾ ਹੋ ਗਏ ਇਹਨਾਂ ਦੇ, ਆਹ ਲੋਅਰ ਹੋ ਗਏ। ਇਹਨਾਂ ਨੂੰ ਆਪਾਂ ਇੱਕ ਲਿਫਾਫੇ 'ਚ ਪੈਕ ਕਰ ਲੈਂਦੇ ਹਾਂ। ਬਸ ਫਿਰ ਆਪਾਂ ਆਇਆ ਕਰਾਂਗੇ ਗੱਡੀ 'ਚੋਂ ਚੱਕ ਕੇ ਆਪਣਾ ਸਮਾਨ ਪਾ ਲਿਆ ਕਰਾਂਗੇ। ਵਿਆਹ 'ਚ ਵੀ ਮੈਂ ਕਰਦੀ ਹੁੰਦੀ, ਮੈਂ ਟਰੰਕ ਟਰੁੰਕ ਵਿੱਚ ਹੀ ਰੱਖਦੀ ਹੁੰਦੀ ਆਪਦੀ। ਬਸ ਆਉਣੇ ਆਪਾਂ ਗੱਡੀ ਕੋਲੋਂ ਕੱਪੜੇ ਚੱਕ ਕੇ ਲੈ ਜਾਂਦੇ ਹਾਂ, ਕੱਢ ਕੇ ਪਾ ਕੇ ਫਿਰ ਦੂਜੇ ਪਾ ਲੈਂਦੇ ਹਾਂ।
ਤੇ ਆਕਾਸ਼ ਦੀਆਂ ਆਪਾਂ ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਟੀ-ਸ਼ਰਟਾਂ ਆਪਾਂ ਨਾਲ ਹੀ ਹੈਂਗਰ ਰੱਖ ਲਾਂਗੇ, ਕਿਉਂਕਿ ਆਕਾਸ਼ ਜ਼ਿਆਦਾ ਟੀ-ਸ਼ਰਟ ਪਸੰਦ ਕਰਦਾ ਪਹਿਨਣਾ, ਤੇ ਮੈਂ ਉਹਦੀਆਂ ਟੀ-ਸ਼ਰਟਾਂ ਨਾਲ ਲੈ ਲਈ ਵੀ ਚੱਕੀ ਜਾਊਗਾ, ਪਾਈ ਜਾਊਗਾ। ਇਸ ਤਰ੍ਹਾਂ ਹੀ ਹੈਂਗਰ ਆਪਾਂ ਨਾਲ ਲੈ ਲਿਆ। ਤੇ ਆਹ ਆਕਾਸ਼ ਹੁਣ ਪਾ ਕੇ ਜਾਊ ਜੇ ਪੈਂਟ ਸ਼ਰਟ ਉਹਨੇ ਪਾਉਣੀ ਹੋਈ। ਹਜੇ ਪ੍ਰਧਾਨ ਸਾਹਿਬ ਦੇ ਕੱਪੜੇ ਤੇ ਬੇਟੇ ਦੇ ਕੱਪੜੇ ਕੁਛ ਪ੍ਰੈਸ ਕਰਾਉਣ ਨੂੰ ਗਏ ਹੋਏ ਨੇ। ਤੇ ਆਪਾਂ ਅੱਜ ਤੁਹਾਨੂੰ ਤਿਆਰੀ ਦੱਸਦੇ ਹਾਂ ਵੀ ਸਾਡੀ ਤਿਆਰੀ ਕਿਹੋ ਜਿਹੀ ਹੁੰਦੀ ਹੈ ਜਾਣ ਦੀ। ਸਾਡੇ ਤਾਂ ਬਹੁਤ ਗਾਹ ਪੈਂਦਾ, ਅੱਧੇ ਕੱਪੜੇ ਮੈਂ ਫੇਰ ਵੀ ਖੋ ਕੇ ਆਉਂਦੀ ਹੁੰਦੀ ਹਾਂ। ਮੈਨੂੰ ਤਾਂ ਮਗਰੋਂ ਪਹੁੰਚਾਉਂਦੇ ਆ ਸਮਾਨ ਮੇਰਾ, ਕਹਿੰਦੇ ਨੇ ਆਹ ਭੁੱਲ ਗਈ, ਆਹ ਭੁੱਲ ਗਈ। ਤੁਸੀਂ ਵੀ ਦੱਸਣਾ, ਤੁਹਾਡੇ ਵੀ ਕੱਪੜੇ ਤੁਸੀਂ ਐਂ ਖੋਹਣੇ ਆ? ਮੇਰੇ ਤਾਂ ਬਹੁਤ ਕੱਪੜੇ ਖੋਹੰਦੇ ਆ। ਕੱਪੜੇ ਜਦੋਂ ਜਾਣਾ ਹੋਵੇ ਨਾ, ਆਪਣੇ ਕੋਲ ਕੁਛ ਐਕਸਟਰਾ ਹੋਣੇ ਚਾਹੀਦੇ ਆ। ਗਰਮੀ ਦਾ ਮੌਸਮ ਆਉਣਾ, ਆਪਾਂ ਉੱਥੇ ਧੋ ਤਾਂ ਸਕਦੇ ਨਹੀਂ ਹੈਗੇ ਜਾ ਕੇ ਪ੍ਰੋਗਰਾਮ ਦੇ ਵਿੱਚ। ਤੇ ਵੈਸੇ ਤਾਂ ਮੈਂ ਧਵਾ ਵੀ ਲੈਂਦੀ ਹੁੰਦੀ ਹਾਂ ਉਹਨਾਂ ਦੇ ਕੰਮ ਵਾਲੀਆਂ ਤੋਂ ਕੱਪੜੇ, ਪਰ ਮੈਂ ਕੁਛ ਜ਼ਿਆਦਾਤਰ ਇਹੀ ਕਹਿੰਦੀ ਹੁੰਦੀ ਵੀ ਆਪਣੇ ਨਾਲ ਹੀ ਚੱਕਣੇ, ਗੱਡੀ 'ਚ ਹੀ ਰੱਖਣੇ, ਵੀ ਨਾਲ ਲਈ ਵੱਧ ਲਓ ਕੱਪੜੇ, ਇਸ ਕਰਕੇ ਆਪਾਂ ਵੱਧ ਲੈ ਲਏ। ਆਹ ਇੱਕ ਆਕਾਸ਼ ਦਾ ਹਜੇ ਪੈਂਟ ਸ਼ਰਟ ਪਿਆ ਪ੍ਰੈਸ ਕਰਵਾਉਣ ਵਾਲਾ, ਦੇਖਦੀ ਹਾਂ ਜੇ ਕਰਵਾਉਣ ਗਿਆ, ਕੋਈ ਕਾਹਲੀ ਹੈ ਥੋੜ੍ਹੀ ਜਾਣ ਦੀ, ਨਹੀਂ ਫਿਰ ਉੱਥੇ ਕਰਵਾ ਲਾਂਗੇ। ਸਾਨੂੰ ਨਾ ਘਰ ਤੋਂ ਤਿਆਰ ਹੋਣਾ ਵਧੀਆ ਲੱਗਦਾ, ਬਾਹਰ ਜਾ ਕੇ ਕੱਪੜੇ ਚੱਕਣੇ ਬਹੁਤ ਔਖੇ ਆ ਨਾਲ, ਬਹੁਤ ਔਖੇ ਚੱਕਣੇ ਕੱਪੜੇ। ਹੁਣ ਐ ਨਹੀਂ ਪਤਾ ਲੱਗਦਾ ਵੀ ਕੀ ਲੈ ਕੇ ਜਾਈਏ, ਕੀ ਛੱਡੀਏ। ਇੱਕ ਆਕਾਸ਼ ਆਹ ਸ਼ਰਟ ਲੈ ਜੂਗਾ ਨਾਲ। ਪ੍ਰੋਗਰਾਮ ਦੱਸਾਂਗੇ ਆਪਣਾ ਕਿਸ ਤਰ੍ਹਾਂ ਦਾ ਹੋਇਆ ਤੁਹਾਨੂੰ, ਵੀ ਕਿੱਥੇ ਕਿੱਥੇ ਆਪਾਂ ਰੁਕਾਂਗੇ। ਜਾਣਾ ਇੱਥੋਂ ਘਰੋਂ ਨਿੰਮ ਬੰਨ੍ਹਣਾ, ਤਿਆਰੀ ਨਿੰਮ ਬੰਨ੍ਹਣ ਦੀ ਹੈ। ਅੱਗੇ ਕਿੱਥੇ ਕਿੱਥੇ ਸ਼ਿਫਟ ਕਰਾਂਗੇ ਜਾ ਕੇ, ਉਹ ਤੁਹਾਡੇ ਨਾਲ ਵੀਡੀਓ ਤੇ ਬਣੇ ਰਹਾਂਗੇ। ਕਿਹੜੇ ਕਿਹੜੇ ਥਾਵਾਂ ਦਾ ਤੁਹਾਡਾ ਮੇਲਾ ਦਰਸ਼ਨ ਕਰਾਉਣੇ ਆ। ਤੇ ਤੁਸੀਂ ਵੀ ਚੱਲਿਓ ਸਾਡੇ ਨਾਲ ਹੀ। ਬੱਚਿਆਂ ਦਾ ਇਹ ਨਹੀਂ ਪਤਾ ਹੁੰਦਾ ਵੀ ਕਿਹੜਾ ਕਹਿ ਦਿੰਦਾ, ਅਸੀਂ ਤਾਂ ਕਿਹੜਾ ਪਾਉਣਾ। ਆਹ ਮੈਂ ਕੈਪਰੀਆਂ ਲੈ ਲਈਆਂ ਦੋ ਆਕਾਸ਼ ਦੀਆਂ। ਇਹ ਥੋੜ੍ਹਾ ਜਿਹਾ ਘੁੱਟ ਕੇ ਜੇ ਰਹਿਣਾ ਪਸੰਦ ਨਹੀਂ ਕਰਦਾ, ਖੁੱਲ੍ਹੇ ਜਿਹੇ ਕੱਪੜਿਆਂ 'ਚ ਹੀ ਰਹਿਣਾ ਪਸੰਦ ਕਰਦਾ, ਟੀ-ਸ਼ਰਟਾਂ, ਲੋਅਰ 'ਚ। ਚਲੋ ਬਿੰਦ ਝੱਟ ਫਿਰ ਐਂ ਹੁੰਦਾ ਮਾਂ ਬਾਪ ਨੂੰ, ਮੈਨੂੰ ਐਂ ਹੁੰਦਾ ਮੇਰਾ ਬੇਟਾ ਵੀ ਸੋਹਣੇ ਸੋਹਣੇ ਕੱਪੜੇ ਪਾ ਕੇ ਵਧੀਆ ਜਿਹਾ ਬਣ ਕੇ ਰਹੇ। ਇਸ ਤਰ੍ਹਾਂ ਮੈਂ ਨਾਲ ਚੱਕ ਲੈਂਦੀ ਹਾਂ ਕੱਪੜੇ ਇਹਨਾਂ ਦੇ।
ਮੈਥੋਂ ਆਪਦੀ ਤਿਆਰੀ ਕੁਛ ਨਹੀਂ ਹੋਈ, ਮੂੰਹ ਸਿਰ ਕੁਛ ਨਹੀਂ ਹੋਇਆ। ਤੇ ਵੱਡੇ ਬੇਟੇ ਦਾ ਰਾਤ ਫੋਨ ਆਇਆ, ਕਹਿੰਦਾ, "ਮੰਮੀ, ਤੂੰ ਕੁਛ ਵੀ ਨਹੀਂ ਕੀਤਾ, ਮੂੰਹ ਉਵੇਂ ਜਿਹੀ ਕਰੀ ਲਈ ਬੈਠੀ ਹੈ।" ਮੈਂ ਆਖਿਆ, ਮੈਂ YouTube ਤੇ ਕਮਲੀ ਹੋਈ ਬੈਠੀ ਹਾਂ, ਇਸ ਕਰਕੇ ਮੈਥੋਂ ਇੰਨੀ ਕੁ ਤਿਆਰੀ ਹੋਈ ਹੈ। ਲਓ ਜੀ, ਆਹ ਬੈਗ ਆ ਇੱਕ ਆਪਾਂ ਨੂੰ, ਇਹ ਵੀ ਗਿਫਟ ਮਿਲਿਆ ਹੋਇਆ। ਇਹ ਸਾਡੇ ਇੱਥੇ ਬਹੁਤ ਹੀ ਦੋਸਤ ਨੇ ਪ੍ਰਧਾਨ ਦੇ, ਉਹਨਾਂ ਨੇ ਆਪਾਂ ਨੂੰ ਗਿਫਟ ਕੀਤਾ। ਅਸੀਂ ਉਹਨਾਂ ਤੋਂ ਗਹਿਣੇ ਵਗੈਰਾ ਲੈਂਦੇ ਹਾਂ, ਉਹਨਾਂ ਨੇ ਸਾਨੂੰ ਗਿਫਟ ਕੀਤਾ ਤੇ ਅਸੀਂ ਗਹਿਣੇ ਤਾਂ ਨਹੀਂ ਲੈਤੇ, ਪਰ ਵੈਸੇ ਬੈਗ ਮੈਂ ਉਹ ਤੋਂ ਲਿਆਈ, ਮੈਂ ਕਿਹਾ ਬੈਗ ਮੈਨੂੰ ਸੋਹਣਾ ਲੱਗਦਾ ਤਾਂ ਕਰਕੇ। ਤੇ ਐਨਕਾਂ ਵੀ ਉਹਨਾਂ ਨੇ ਲਿਆ ਕੇ ਦਿੱਤੀਆਂ ਸੀ ਮੈਨੂੰ, ਅੱਜ ਤੇ ਆਈਆਂ ਨੇ। ਐਂ ਚੀਜ਼ਾਂ ਸਿੱਟ ਦਿੰਦੇ ਹਾਂ ਆਪਾਂ, ਮੁੜ ਕੇ ਲੱਭਦੀਆਂ ਨਹੀਂ ਹੈਗੀ। ਇਹ ਐਨਕ ਵੀ ਮੈਨੂੰ ਗੁੱਚੀ ਦੀ ਉਹਨਾਂ ਨੇ ਲਿਆ ਕੇ ਦਿੱਤੀ ਸੀ, ਗੋਆ ਗਏ ਸੀ ਘੁੰਮਣ ਉਹ। ਬਹੁਤ ਹੀ ਸੋਹਣੀ ਐਨਕ ਆ, ਦੇਖੋ ਕਿਸ ਤਰ੍ਹਾਂ ਦੀ ਲੱਗਦੀ ਹੈ। ਅੱਜ ਮੈਂ ਨਾਲ ਲੈ ਕੇ ਜਾਊਂਗੀ, ਰਸਤੇ 'ਚ ਲਾ ਲਾਂਗੇ। ਕੋਈ ਵੀ ਗਿਫਟ ਹੈ, ਜਦੋਂ ਕੋਈ ਪਿਆਰ ਨਾਲ ਦਿੰਦਾ ਨਾ, ਆਪਾਂ ਨੂੰ ਕਬੂਲ ਕਰ ਲੈਣਾ ਚਾਹੀਦਾ। ਲਓ ਜੀ, ਇਹ ਸੀ ਸਾਡੀ ਛੋਟੀ ਜਿਹੀ ਤਿਆਰੀ। ਤੁਸੀਂ ਕਮੈਂਟਾਂ ਰਾਹੀਂ ਦੱਸਣਾ ਵੀ ਤੁਸੀਂ ਕਿਸ ਤਰ੍ਹਾਂ ਤਿਆਰੀ ਕਰਕੇ ਲੈ ਕੇ ਜਾਂਦੇ ਹੋ ਜਦੋਂ ਰਿਸ਼ਤੇਦਾਰੀ 'ਚ ਜਾਂਦੇ ਹੋ। ਮੇਰੇ ਵਾਂਗੂ ਐਂ ਕੱਪੜੇ ਸਿੱਟ ਕੇ ਲੈ ਕੇ ਜਾਂਦੇ ਹੋ ਕਿ ਆਪਦੇ ਕਿੱਟਾਂ ਬੈਗਾਂ 'ਚ ਪਾ ਕੇ ਲੈ ਕੇ ਜਾਂਦੇ ਹੋ? ਪਰ ਮੈਂ ਤਾਂ ਨਹੀਂ ਪਾ ਕੇ ਲੈ ਕੇ ਜਾਂਦੀ, ਮੈਂ ਤਾਂ ਐਂ ਲਿਫਾਫੇ 'ਚ ਪਾ ਕੇ ਰੱਖ ਲੂੰ ਗੱਡੀ 'ਚ ਬਸ, ਉੱਥੇ ਹੀ ਲਾਹੁੰਦੀ ਨਹੀਂ ਮੈਂ ਘਰੇ ਜਾ ਕੇ ਅਗਲੇ ਦੇ ਕੱਪੜੇ। ਉੱਥੇ ਹੀ ਗੱਡੀ 'ਚੋਂ ਪਾਈ ਜਾਊਂ, ਗੱਡੀ 'ਚ ਹੀ ਰੱਖੀ ਜਾਊਂ। ਤੇ ਆਪਣੀ ਵੀਡੀਓ ਜੀ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਵੀਡੀਓ ਨੂੰ ਫੁੱਲ ਵਾਚ ਦੇਖਣਾ। ਜੋ ਵੀ ਭੈਣ ਭਾਈ ਆਪਣੀ ਵੀਡੀਓ ਤੇ ਵਧੀਆ ਵਧੀਆ ਕਮੈਂਟ ਕਰਦੇ ਆ, ਉਹਨਾਂ ਦਾ ਧੰਨਵਾਦ ਸਾਰਿਆਂ ਦਾ। ਤੇ ਮਿਲਾਂਗੇ ਇੱਕ ਨਵੇਂ ਵਲੌਗ ਦੇ ਨਾਲ। Thank you, bye, take care. ਚਲੋ ਜੀ, ਹੁਣ ਮੈਂ ਤਿਆਰ ਹੁੰਨੀ ਹਾਂ, ਵੀਡੀਓ the and ਕਰਤਾ ਆਪਾਂ।